ਐਕਸੀਡੈਂਟ ਹਾਦਸੇ 'ਚ ਮੰਦਰ ਸਿੰਘ ਦੀ ਹੋਈ ਮੌਤ, ਉਹਨਾਂ ਦੇ ਪਰਿਵਾਰ ਨੂੰ ਇਨਸਾਫ ਨਾ ਮਿਲਣ ਦੇ ਸਬੰਧ ਵਿੱਚ ਥਾਣਾ ਸਿਟੀ ਫਰੀਦਕੋਟ ਦੋ ਦੇ ਬਾਹਰ ਅੱਗੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਨੇ ਪ- ਸਰਕਾਰ ਅਤੇ ਪ੍ਰਸ਼ਾਸਨ ਦੀ ਵਿਰੋਧਤਾ ਤੇ ਨਾਅਰੇਬਾਜ਼ੀ ਕੀਤੀ। ਜ਼ਿਲ੍ਹਾ ਫਰੀਦਕੋਟ ਦੇ ਪਿੰਡ ਰਾਈਆਂ ਵਾਲੇ ਦੇ ਰਹਿਣ ਵਾਲੇ ਮੰਦਰ ਸਿੰਘ ਦੀ ਬੀਤੀ ਦਿਨੀ ਐਕਸੀਡੈਂਟ ਹਾਦਸੇ 'ਚ ਮੌਤ ਹੋ ਗਈ ਸੀ। ਉਹਨਾਂ ਦੇ ਪਰਿਵਾਰ ਨੂੰ ਇਨਸਾਫ ਨਾ ਮਿਲਣ ਦੇ ਸਬੰਧ ਵਿੱਚ ਉਹਨਾਂ ਦੇ ਪਰਿਵਾਰ ਵੱਲੋਂ ਥਾਣਾ ਸਿਟੀ ਦੋ ਦੇ ਬਾਹਰ ਧਰਨਾ ਲਾਇਆ ਗਿਆ, ਵਿੱਚ ਉਹਨਾਂ ਨੇ ਸਰਕਾਰ ਦੀ ਅਤੇ ਪ੍ਰਸ਼ਾਸਨ ਦੀ ਵਿਰੋਧਤਾ ਤੇ ਨਾਅਰੇਬਾਜ਼ੀ ਕੀਤੀ। ਉਹਨਾਂ ਨੇ ਪ੍ਰਸ਼ਾਸਨ ਅਤੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। K S K news channel ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਰਿਪੋਰਟ।
ਕੀ ਨਾ?
ਮੇਰਾ ਨਾਮ ਸੁਖਪਾਲ ਸਿੰਘ ਹੈ ਜੀ, ਪਿੰਡ ਮੇਰਾ ਰਾਈਆਂ ਵਾਲੇ ਜੀ।
ਅੱਛਾ, ਕੀ ਸਮੱਸਿਆ ਸਾਰੀ ਆਈ ਹੈ? ਕਿਵੇਂ ਐਕਸੀਡੈਂਟ ਹੋਇਆ, ਕੀ ਕਾਰਨ ਬਣਿਆ ਸਾਰਾ ਇਹ?
ਮੇਰੇ ਡੈਡੀ ਦੇ ਹੁਣ ਪਹਿਲਾਂ ਹੋਇਆ ਐਕਸੀਡੈਂਟ, ਫਿਰ ਹੋ ਗਈ ਮੌਤ ਪੂਰੀ ਥਾਂ
ਹੂੰ।
ਕੀ ਨਾਮ ਹੈ ਤੇਰੇ ਡੈਡੀ ਦਾ?
ਤੇ। ਮੇਰੇ ਡੈਡੀ ਦਾ ਨਾਮ ਮੰਦਰ ਸਿੰਘ ਹੈ ਜੀ।
ਇਹ ਕਿੱਥੇ ਐਕਸੀਡੈਂਟ ਹੋਇਆ?
ਉੱਥੇ ਬੁਲਟ ਵਾਲੀ ਏਜੰਸੀ ਕੋਲੇ ਜੀ।
ਹੁਣ ਪਰ- ਪੁਲਿਸ ਮੁਲਾਜ਼ਮ ਕੀ ਆਂਦੇ?
ਪੁਲਿਸ ਸਮਝਾ ਕੋਈ ਵੀ ਨਹੀਂ ਕਾਰਵਾਈ ਹੋ ਰਹੀ। ਸਾਨੂੰ ਦੋ ਤਿੰਨ ਦਿਨ ਹੋ ਗਏ ਕ- ਖੱਜਲ ਖਰਾਬ ਹੁੰਦੇ ਨੂੰ, ਠੀਕ ਹੈ ਜੀ। ਸਾਡੀ ਕੋਈ ਵੀ ਨਹੀਂ ਗੱਲ ਸੁਣਦਾ ਬਾਈ, ਹੋਰ ਹੀ ਕਾਲਾ ਮਾਲਾ ਇੱਥੇ ਕਰੀ ਜਾਂਦੇ ਜੀ। ਕੋਈ ਪਤਾ ਲਾ ਸਾਨੂੰ ਤਿੰਨ ਦਿਨ ਹੋ ਗਏ ਜੀ।
ਕਿੰਨੇ ਦਿਨ ਹੋ ਗਏ ਇਸ? ਓਕੇ, ਹੁਣ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਸਾਨੂੰ ਇਕੱਲਾ ਇਨਸਾਫ ਚਾਹੀਦਾ ਬਸ, ਸਾਨੂੰ ਕਾਰਵਾਈ ਹੋਣੀ ਚਾਹੀਦੀ ਹੈ ਸਾਰੀ।
ਹਾਂਜੀ ਬਾਈ ਜੀ, ਕੀ ਨਾਮ ਹੈ ਜੀ?
ਕੀ ਨਾ ਜੀ?
ਮੈਂ ਗੁਰਸ਼ਰਨ ਸਿੰਘ ਨੰਬਰਦਾਰ, ਪਿੰਡ ਰਾਈਆਂ ਵਾਲਾ ਕਲਾਂ।
ਇਹ ਕੀ ਸਮੱਸਿਆ ਆਈ ਹੈ ਜਿਹੜਾ ਇਹ?
ਸਮੱਸਿਆ ਹੀ ਕੱਲ ਬੁਲਟ ਏਜੰਸੀ ਦੇ ਕੋਲ ਐਕਸੀਡੈਂਟ ਹੋਇਆ ਸੀ। ਮੇਰੇ ਪਿੰਡ ਦੇ ਦੋ ਮੁੰਡੇ ਸੀਗੇ ਜੀ।
ਓਕੇ।
ਇੱਕ ਦੀ ਤਾਂ ਇੱਕ ਤਾਂ ਮੌਕੇ ਤੇ ਹੀ ਡੈੱਡ ਹੋ ਗਿਆ ਤੇ ਇੱਕ ਦੇ ਗੰਭੀਰ ਸੱਟਾਂ ਸੀਗੀਆਂ।
ਹੂੰ।
ਤੇ ਅਸੀਂ ਕੱਲ ਇੱਥੇ ਥਾਣੇ ਆਏ ਸੀ, ਥਾਣਾ ਸਿਟੀ ਟੂ, ਤੇ ਇਹਨਾਂ ਨੇ ਸਾਨੂੰ ਪਹਿਲਾਂ ਤਾਂ ਕਹਿੰਦੇ ਸੀ ਵੀ ਜੋ ਗੱਡੀ ਇਹਨਾਂ ਨੇ ਅਰੈਸਟ ਕੀਤੀ ਆ, ਬੰਦਾ ਵੀ ਅਰੈਸਟ ਕੀਤਾ ਸੀਗਾ, ਵੀ ਉਹ ਬੰਦਾ ਵੀ ਉਹੀ ਆ।
ਹੂੰ।
ਬਾਅਦ ਵਿੱਚ ਕਹਿੰਦੇ ਵੀ ਸਾਨੂੰ ਕੁਝ ਸਮੇਂ ਬਾਅਦ ਕਹਿੰਦੇ ਵੀ ਇਹ ਜਿਹੜਾ ਆਪਣਾ ਨੰਬਰ ਆਪਣਾ ਫੁਟੇਜ ਦੇਖੋ ਕੈਮਰੇ ਦੀਆਂ, ਵੀ ਉਹ ਗੱਡੀ ਸਾਡੀ ਪੰਜ ਮਿੰਟ ਬਾਅਦ ਲੇਟ ਪੈ ਪਹੁੰਚ ਰਹੀ ਆ ਮੌਕੇ ਤੋਂ, ਐਕਸੀਡੈਂਟ ਦੇ ਮੌਕੇ ਤੋਂ।
ਹੂੰ ਹੂੰ।
ਤੇ ਉਹਦੇ ਵਿੱਚ ਹੋ ਰਹੀ, ਬਾਕੀ ਸਾਨੂੰ ਇੱਕ ਸਾਈਡ ਵਾਲਾ ਜਿਹੜੀ ਸਾਰੀ ਫੁਟੇਜ ਕਲੀਅਰ ਹੋ ਰਹੀ ਆ, ਦੂਸਰੀ ਸਾਈਡ ਤੇ ਸਾਨੂੰ ਕੋਈ ਫੁਟੇਜ ਕਲੀਅਰ ਨਹੀਂ ਹੋ ਰਹੀ ਵੀ ਬੰਦੇ ਸਾਡੇ ਕਿਵੇਂ ਡਿੱਗੇ, ਕਿੱਥੋਂ ਕਿਹਨੇ ਚੱਕੇ, ਕੌਣ ਲਿਆਇਆ ਇੱਥੇ, ਕੀ ਹੋਇਆ।
ਹੂੰ।
ਤੇ ਬਾਕੀ ਕੱਲ੍ਹ ਇਹਨਾਂ ਦਾ ਜੋ ਬੰਦਾ ਅਰੈਸਟ ਕੀਤਾ ਸੀ, ਉਹ ਵੀ ਇਹ ਵੀ ਕੱਲ੍ਹ ਇਹਨਾਂ ਨੇ ਸ਼ਾਮ ਨੂੰ ਉਹਨੂੰ ਛੱਡਤਾ, ਹਜੇ ਪੋਸਟਮਾਰਟਮ ਵੀ ਨਹੀਂ ਹੋਇਆ। ਤੇ ਇਹ ਪਰਿਵਾਰ ਚਾਹੁੰਦਾ ਜੀ ਸਾਨੂੰ ਇਸ ਕਾਰਵਾਈ ਤੋਂ ਸੰਤੁਸ਼ਟ ਨਹੀਂ ਗੇ, ਸਾਨੂੰ ਇਨਸਾਫ ਮਿਲੇ ਵੀ ਸਾਨੂੰ ਪ੍ਰੋਪਰ ਕਾਰਵਾਈ ਹੋਵੇ।
ਕੀ ਇਹਨਾਂ ਦੀ ਮੰਗ ਕਿਹੜੀ ਕਿਹੜੀ, ਕਿੱਥੇ ਮੰਗ ਖੜ ਗਈ ਇਹਨਾਂ ਦੀ? ਕੀ ਇਹ ਰਾਜੀਨਾਮੇ ਵਾਸਤੇ ਬਣਦੇ ਆ, ਕੀ ਹੈ?
ਨਹੀਂ ਨਹੀਂ, ਨੋ ਨੋ, ਰਾਜੀ ਰੂਜੀ ਨਾਮੇ ਦੀ ਤਾਂ ਕੋਈ ਗੱਲ ਨਹੀਂ ਜੀ, ਰਾਜੀਨਾਮੇ ਨਹੀਂ ਦੀ ਨਹੀਂ ਇਹਨਾਂ ਦੇ ਤਾਂ। ਉਹ ਕਹਿੰਦੇ ਵੀ ਸਾਨੂੰ ਇਹ ਬਿਲਕੁਲ ਹੀ ਨਹੀਂ, ਬੰਦਾ ਜਿਹੜਾ ਬੰਦਾ ਕੌਣ ਆ, ਕਿਵੇਂ ਆ, ਵੀ ਟਰੈਕਟਰ ਟਰਾਲੀ ਇੱਕ ਆ ਰਹੀ ਆ ਕੋਲੇ ਉਹਦੇ ਕੈਮਰੇ ਦੇ ਵਿੱਚ, ਵੀ ਟਰੈਕਟਰ ਟਰਾਲੀ ਨੂੰ ਟਰੇਸ ਕਰ ਲਓ, ਉਹ ਵੀ ਬੰਦਾ ਉਹ ਵੀ ਨਹੀਂ ਹੋਇਆ ਕੱਲ੍ਹ ਤੱਕ।
ਹੂੰ ਹੂੰ।
ਜਾਂ ਕੋਈ ਮਗਰ ਗੱਡੀ ਜਾ ਰਹੀ ਆ, ਜਾਂ ਇੱਕ ਸੈਕਿੰਡ ਐਕਸੀਡੈਂਟ ਹੋਇਆ ਸੀ ਅੱਗੇ ਅਬਨੂਰ ਕਾਲਜ ਤੋਂ, ਉਸ ਗੱਡੀ ਨੇ ਜਿਹੜੀ ਗੱਡੀ ਖੜੀ ਆ, ਉਹ ਬੰਦੇ ਉਹ ਵੀ ਐਕਸੀਡੈਂਟ ਹੋਇਆ, ਉਹ ਬੰਦੇ ਆਏ, ਉਹ ਹਜੇ ਤੱਕ ਉਹ ਪਤਾ ਨਹੀਂ ਆਏ ਜਾਂ ਨਹੀਂ ਆਏ, ਜਾਂ ਕੋਈ ਕਾਰਵਾਈ ਹੋਈ ਜਾਂ ਨਹੀਂ ਆਈ।
ਹੂੰ ਹੂੰ।
ਉਹ ਉਸ ਚੀਜ਼ ਨੂੰ ਮੰਨਦੇ ਆ, ਪਰ ਸਾਡੇ ਇਸ ਐਕਸੀਡੈਂਟ ਨੂੰ ਨਹੀਂ ਮੰਨਦੇ, ਉਸ ਚੀਜ਼ ਨੂੰ ਮੰਨਦੇ ਆ।
ਜਿਹੜਾ ਮੌਕੇ ਤੇ ਉਹ ਕੋਈ ਨਹੀਂ ਫੜਿਆ ਗਿਆ ਜਾਂ ਮੌਕੇ ਤੇ ਕੋਈ ਪਤਾ ਨਹੀਂ ਲੱਗਾ ਜੀ?
ਮੌਕੇ ਤੇ ਗੱਡੀ ਉਹ ਫੜੀ ਗਈ, ਜਿਹੜੀ ਸੈਕੰਡ ਐਕਸੀਡੈਂਟ ਬਡੂਰ ਕਾਲਜ ਕੋਲ ਹੋਇਆ ਉਹ ਫੜੀ ਗਈ। ਜਿਹੜਾ ਇਹ ਪਹਿਲਾ ਐਕਸੀਡੈਂਟ ਹੋਇਆ ਡੈਡ ਤੇ ਇਹ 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 ਕੋਈ ਨਹੀਂ ਕਲੀਅਰ ਹੋਇਆ।
ਇਸੇ ਗੱਡੀ ਨਾਲ ਹੀ ਹੋਇਆ?
ਹਾਂ, ਸੈਕੰਡ ਐਕਸੀਡੈਂਟ ਨਾਲ ਹੀ ਆਹ ਗੱਡੀ ਜਿਹੜੀ ਹੁਣ ਖੜੀ ਆ ਜੀ, ਇਹ ਉੱਥੇ ਬਨੂਰ ਕਾਲਜ ਕੋਲੋਂ।
ਅੱਛਾ ਅੱਛਾ, ਦੋ ਐਕਸੀਡੈਂਟ ਕੀਤੇ ਇਸੇ ਕਾਰਨ ਨੇ।
ਹਾਂ, ਉਹ ਉਹ ਕਹਿੰਦੇ ਵੀ ਉਹ ਉਹ ਐਕਸੀਡੈਂਟ ਆ ਵੀ ਇਹ ਕਹਿੰਦੇ ਵੀ ਉੱਥੇ ਹੋਇਆ।
ਅੱਛਾ, ਦੋ ਐਕਸੀਡੈਂਟ ਇਸੇ ਕਾਰਨ ਕੀਤੇ ਆ, ਹੁਣ ਮੁਲਜ਼ਮ ਇਹਨਾਂ ਨੇ ਛੱਡ ਦਿੱਤੇ ਆ।
ਹਾਂ, ਮੁਲਜ਼ਮ ਹਾਂ ਉਹ ਗਏ ਚਲੇ ਆ ਜੀ। ਤੇ ਉਹ ਕਹਿੰਦੇ ਵੀ ਇਹ ਕਹਿੰਦੇ ਕਿ ਇਹ ਗੱਡੀ ਸਰ ਪੰਜ ਮਿੰਟ ਲੇਟ ਪਹੁੰਚਦੀ ਆ, ਜਿਹੜੀ ਕੱਲ੍ਹ ਦੀ ਸੀਗੀ ਰਿਪੋਰਟ ਫੁਟੇਜ ਦੀ, ਕੈਮਰੇ ਦੀ ਫੁਟੇਜ ਦੇ ਰਿਕਾਰਡ ਹਿਸਾਬ ਨਾਲ।
ਕੀ ਸਾਰਾ ਮਸਲਾ ਹੋਇਆ ਜਿਹੜਾ ਐਕਸੀਡੈਂਟ ਦਾ ਇਹ?
ਇਹ ਨਾ ਨੌ ਤਰੀਕ ਨੂੰ ਤਕਰੀਬਨ ਪੌਣੇ ਕੁ ਅੱਠ ਦਾ ਟਾਈਮ ਸੀਗਾ ਅਤੇ ਫਰੀਦਕੋਟ ਤੋਂ ਪੀਪਲੀ ਵਾਲਾ ਰੋਡ ਸੀਗਾ ਜੀ।
ਹਾਂਜੀ
ਮੋਹਨ ਸਿੰਘ ਅਤੇ ਇੱਕ ਸੀਗਾ ਜੀ ਲੜਕਾ ਦੂਸਰਾ ਜਿਹੜਾ ਮੰਦਰ ਸਿੰਘ ਰਾਈਆਂ ਵਾਲੇ ਦੇ ਜੀ।
ਹਾਂਜੀ, ਠੀਕ ਹੈ ਜੀ।
ਇਹ ਫਰੀਦਕੋਟ ਤੋਂ ਸਾਦਕ ਚੌਂਕ ਤੋਂ ਗਏ ਜਾ ਰਹੇ ਸੀਗੇ ਮੋਟਰਸਾਈਕਲ 'ਤੇ। ਅੱਗੇ ਰਾਇਲ ਜਿਹੜੀ ਹੈਗੀ ਹੈ ਤਿੰਨ ਕੁ ਕਿਲੋਮੀਟਰ 'ਤੇ, ਢਾਈ ਤਿੰਨ ਕਿਲੋਮੀਟਰ 'ਤੇ ਜੀ ਰਾਇਲ ਏਜੰਸੀ ਆ, ਉਹਦੇ ਸਾਹਮਣੇ ਆ ਕੇ ਇਹਨਾਂ ਨੇ ਇੱਕ ਕਾਰ ਨੂੰ, ਗੱਡੀ ਨੂੰ ਪਰਾ ਕ੍ਰੋਸ ਕਰਨ ਲੱਗੇ ਸੀਗੇ ਅਤੇ ਸਾਹਮਣੇ ਤੋਂ ਕੋਈ ਵਹੀਕਲ ਆ ਰਿਹਾ ਸੀਗਾ ਜੀ। ਉਹਨਾਂ ਜਿਨ੍ਹਾਂ ਦੀ ਫੁਟੇਜ ਵੀ ਇਹਨਾਂ ਨੂੰ ਵਿਖਾ ਦਿੱਤੀ ਸੀਗੀ ਅਤੇ ਉਹਨਾਂ ਦੇ ਉਹਨਾਂ ਦੇ ਥੱਲੇ ਉਹ ਇੱਕ ਮੁੰਡਾ ਜਿਹੜਾ ਚਲਾਉਣ ਵਾਲਾ ਜੀ, ਮੋਟਰਸਾਈਕਲ ਵਾਲਾ ਚਲਾਉਂਦਾ ਮੰਦਰ ਸਿੰਘ, ਉਹ ਥੱਲੇ ਆ ਗਿਆ ਜੀ, ਜਿਸ ਦੀ ਮੌਕੇ 'ਤੇ ਮੌਤ ਹੋ ਗਈ ਸੀ।
ਤੇ ਜਿਹੜੀ ਗੱਡੀ ਨਾਲ ਐਕਸੀਡੈਂਟ ਹੋਇਆ ਹੈਗਾ, ਉਹਨਾਂ ਤੇ ਕੋਈ ਬਣਦੀ ਕਾਰਵਾਈ ਕੀਤੀ ਗਈ? ਪਰਚਾ ਕੱਟਿਆ ਗਿਆ ਉਹਨਾਂ ਤੇ? ਪਰਿਵਾਰ ਵੱਲੋਂ ਕਿਹਾ ਗਿਆ ਪਰਚਾ ਨਹੀਂ ਕੱਟਿਆ ਗਿਆ ਹੈਗਾ, ਜਿਹੜਾ ਮੁਲਜ਼ਮ ਫੜਿਆ ਸੀਗਾ, ਮੁਲਜ਼ਮ ਅਸੀਂ ਫੜ ਕੇ ਦਿੱਤਾ ਸੀ, ਉਹ ਛੱਡ ਦਿੱਤਾ ਗਿਆ, ਕਿੱਦਾਂ ਇਹ ਚੀਜ਼ਾਂ?
ਨਹੀਂ ਜੀ ਨਹੀਂ, ਉਹ ਨਾ ਉਸ ਤੋਂ ਅੱਗੇ ਦੋ ਢਾਈ ਕਿਲੋਮੀਟਰ 'ਤੇ ਐਡੀਸਨ ਸਕੂਲ ਦੇ ਸਾਹਮਣੇ ਉਸ ਵੀਹ ਵੀਹ ਕੁ ਮਿੰਟ ਬਾਅਦ ਫਿਰ ਇੱਕ ਐਕਸੀਡੈਂਟ ਹੋ ਗਿਆ ਸੀਗਾ ਜੀ।
ਹਾਂਜੀ।
ਉਹ ਜਿਸ 'ਤੇ ਮੈਂ ਮੌਕੇ 'ਤੇ ਪਹੁੰਚਿਆ ਸੀਗਾ। ਇੱਕ ਗੱਡੀ ਸੀਗੀ ਵਰਨਾ ਜੀ ਅਤੇ ਇੱਕ ਉਹ ਉਹ ਗੱਡੀ ਦਾ ਡਰਾਈਵਰ ਵੀ ਅਸੀਂ ਮੌਕੇ 'ਤੇ ਫੜ ਲਿਆ ਸੀਗਾ ਜੀ ਅਤੇ ਉਹਦਾ ਨਾਂ ਸੀਗਾ ਜੀ ਮਨਪ੍ਰੀਤ ਸਿੰਘ, ਮੰਨ ਮਨਿੰਦਰ ਸਿੰਘ ਚੰਨੀਆਂ ਪਿੰਡ ਤੋਂ ਜੀ।
ਅੱਛਾ। ਓਕੇ
ਅਤੇ ਉਹ ਉਹ ਵੀ ਮੌਕੇ 'ਤੇ ਫੜ ਲਿਆ ਸੀ ਅਸੀਂ ਜੀ ਅਤੇ ਗੱਡੀ ਵੀ ਮੌਕੇ 'ਤੇ ਬਰਾਮਦ ਕਰ ਲਈ ਸੀਗੀ। ਪਰ ਉਹਦਾ ਮੋਟਰਸਾਈਕਲ ਇੱਕ ਹੋਰ ਨਾਲ ਐਕਸੀਡੈਂਟ ਹੋਇਆ ਸੀਗਾ ਜੀ ਉਸੇ ਜਗ੍ਹਾ 'ਤੇ ਜੀ।
ਓਕੇ
ਅਤੇ ਉਹਦਾ ਨੰਬਰ ਜਿਹੜਾ ਵਰਨਾ ਸੀਗਾ ਜੀ, ਵਰਨਾ ਗੱਡੀ ਦਾ ਨੰਬਰ ਸੀਗਾ ਪੀ ਬੀ ਜ਼ੀਰੋ ਚਾਰ ਡਬਲ ਏ ਬਵੰਜਾ ਪੈਂਹਠ ਜੀ।
ਹੂੰ
ਉਹ ਗੱਡੀ ਵੀ ਮੋਟਰਸਾਈਕਲ ਵੀ ਬਰਾਮਦ ਕਰ ਲਈ ਸੀ। ਇਹਨਾਂ ਦਾ ਕਹਿਣਾ ਸੀ ਕਿ ਉਹ ਇਹ ਇਹਨਾਂ ਨੇ ਐਕਸੀਡੈਂਟ ਕੀਤਾ ਜੀ ਕਾਰ ਵਾਲੇ ਨੇ, ਇਹ ਐਕਸੀਡੈਂਟ ਪਿੱਛੇ ਵੀ ਕਰਕੇ ਆਏ ਜੀ।
ਓਕੇ। ਪਰਿਵਾਰ ਵਾਲਿਆਂ ਤਾਂ ਪਰਿਵਾਰ ਵਾਲਿਆਂ ਨੂੰ ਕਿਹਾ ਗਿਆ ਕਿ ਵੀ ਲੈਣ ਦੇਣ ਕਰਕੇ ਉਹ ਮੁਲਜ਼ਮ ਨੂੰ ਛੱਡ ਦਿੱਤਾ ਹੈ, ਕਿੱਦਾਂ ਸਾਰਾ ਇਹ ਸਹੀ ਗੱਲ ਆ?
ਉਹ ਉਹ ਨਹੀਂ ਨਹੀਂ ਸਰ, ਝੂਠ ਆ ਜੀ ਉਹ ਜੀ। ਇਹਦੇ ਬ੍ਰਦਰ ਦੇ, ਜਿਹੜਾ ਮੁੰਡਾ ਮਰ ਗਿਆ ਉਹਦੇ ਬ੍ਰਦਰ ਦੇ ਉੱਤੇ ਬਿਆਨਾਂ ਦੇ ਉੱਤੇ, ਸੁਖਮੰਦਰ ਸਿੰਘ ਦੇ ਬਿਆਨ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਜੀ ਨਾਮਲੂਮ ਵਿਅਕਤੀ 'ਤੇ ਜੀ, ਐਕਸੀਡੈਂਟ ਜਿਹੜਾ ਵਹੀਕਲ ਹੋਇਆ ਸੀਗਾ ਜੀ ਜਿਹੜਾ।
ਪਰਿਵਾਰ ਪਰਿਵਾਰ ਵਾਲਿਆਂ ਦੇ ਜਿਹੜੇ ਅਹ, ਜਿਹਦੀ ਡੈਥ ਹੋਈ, ਉਹ ਤਾਂ ਮੈਡੀਕਲ ਦੇ ਵਿੱਚ ਪਈ ਆ ਅਤੇ
ਨਹੀਂ ਸਰ, ਉਹ ਨਾ ਹਾਂਜੀ ਉਹਦੇ ਉਹਦੇ ਜਿਹੜਾ ਬਿਆਨ ਜਿਹੜਾ ਮੋਹਨ ਸਿੰਘ ਜਿਹੜਾ ਹੋਇਆ ਨਾ ਜੀ, ਉੱਥੇ ਦਰਜ ਆ ਜੀ ਹੋਸਪਿਟਲ 'ਚ, ਉਹਦੇ ਬਿਆਨ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਗਈ।
ਹਾਂਜੀ। ਓਕੇ।
ਉਹਦੇ ਕਹਿਣ ਦੇ ਮੁਤਾਬਕ ਇਹਨਾਂ ਨੂੰ ਜਿਹੜਾ ਫੁਟੇਜ ਕੈਮਰਿਆਂ ਦੀ, ਉਹ ਚੈੱਕ ਕੀਤੀ ਗਈ। ਦੋਵਾਂ ਦਾ ਪੰਜ ਮਿੰਟ ਬਾਅਦ ਉਹ ਜਿਹੜੀ ਗੱਡੀ ਐਕਸੀਡੈਂਟ ਵਾਲੀ ਜਿਹੜੀ ਅੱਗੇ ਜਾ ਕੇ ਐਕਸੀਡੈਂਟ ਕਰਦੀ ਆ, ਉਸ ਉਸ ਜਗ੍ਹਾ ਦੇ ਉੱਤੇ ਸੱਤ ਤਰਤਾਲੀ ਦੇ ਉੱਤੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਜੀ।
ਓਕੇ ਓਕੇ।
ਅਤੇ ਜਿਹੜਾ ਉਹ ਗੱਡੀ ਸੱਤ ਅਠਤਾਲੀ 'ਤੇ ਉੱਥੇ ਪਹੁੰਚੀ ਹੈ।
ਕਿੱਦਾਂ ਦੇ ਇੱਕੋ ਗੱਡੀ ਨੇ ਦੋ ਐਕਸੀਡੈਂਟ ਕੀਤੇ ਸਰ?
ਨਹੀਂ ਸਰ, ਨਹੀਂ ਸਰ, ਪੰਜ ਮਿੰਟ ਦਾ ਟਾਈਮ ਆ ਜੀ ਉਹ ਗੱਡੀ ਦਾ ਜੀ।
ਓਕੇ।
ਉਸ ਜਗ੍ਹਾ ਦੇ ਉੱਤੇ ਜਿੱਥੇ ਪਹਿਲਾ ਐਕਸੀਡੈਂਟ ਹੋਇਆ ਉੱਥੇ ਪੰਜ ਮਿੰਟ ਦਾ ਲੇਟ ਆਈ।
ਜਿਹੜੀ ਗੱਡੀ ਵਾਲਾ ਮਾਲਕ ਸੀ, ਉਹਦੇ 'ਤੇ ਪਰਚਾ ਦਰਜ ਕਰ ਦਿੱਤਾ ਗਿਆ ਜੀ?
ਮਨਿੰਦਰ ਸਿੰਘ ਨਹੀਂ, ਉਹ ਕਾਰਵਾਈ ਚੱਲ ਰਹੀ, ਉਹਦੇ ਬਿਆਨ ਦੇ ਉੱਤੇ ਨਾ ਜਿਹੜਾ ਅਗਲਾ ਐਕਸੀਡੈਂਟ ਸੀਗਾ ਉਹਦੇ ਬਿਆਨ ਦੇ ਉੱਤੇ ਉਹਦੇ 'ਤੇ ਕਾਰਵਾਈ ਚੱਲ ਰਹੀ।
ਹਾਂਜੀ। ਯਾਨੀ ਕਿ ਇਹ ਪਰਚਾ ਦਰਜ ਨਹੀਂ ਹੋਇਆ ਜੀ?
ਨਹੀਂ ਸਰ, ਇਹਨਾਂ ਦਾ ਪਰਚਾ ਵੱਖਰਾ ਦਿੱਤਾ ਜੀ, ਉਹਨਾਂ ਦਾ ਵੱਖਰਾ ਹੋਣਾ ਜੀ ਪਰਚਾ।
ਓਕੇ।
ਦੋਨਾਂ ਦਾ ਕਾਰਵਾਈ ਅਲੱਗ-ਅਲੱਗ। ਇਹਨਾਂ ਦਾ ਪਰਚਾ ਨਾਮਲੂਮ ਐਕਸੀਡੈਂਟ ਵਹੀਕਲ 'ਤੇ ਕੀਤਾ ਜੀ, ਉਹਨਾਂ ਦਾ ਪਰਚਾ ਉਸ ਮਨਿੰਦਰ ਸਿੰਘ 'ਤੇ ਐਫ ਆਈ ਦਰਜ ਹੋ ਜਾਣੀ ਜੀ। ਉਹ ਵੀ ਕਾਰਵਾਈ ਚੱਲ ਰਹੀ ਜੀ।
ਕੀ ਹੁਣ ਪਰਿਵਾਰ ਦੀ ਕੀ ਮੰਗ ਹੈ ਤੁਹਾਡੇ ਕੋਲੇ, ਮਤਲਬ ਕਿ?
ਪਰਿਵਾਰ ਦੀ ਤਾਂ ਇਹੀ ਚਾਹੁੰਦੇ ਆ ਵੀ ਜਿਹੜਾ ਐਕਸੀਡੈਂਟ ਇਹ ਕੀਤਾ ਜੀ ਵਹੀਕਲ ਨੇ, ਵੀ ਉਹ ਸਾਨੂੰ ਸਾਹਮਣੇ ਲਿਆਂਦਾ ਜਾਵੇ ਜੀ। ਅਤੇ ਪਰ ਅਸੀਂ ਕਿਹਾ ਜੀ ਵੀ ਜੋ ਵੀ ਪੜਤਾਲ ਚੱਲ ਰਹੀ ਹੈ ਜੀ, ਜਿਹੜਾ ਵੀ ਟਰੈਕਟਰ ਹੋਇਆ, ਟਰਾਲੀ ਹੋਇਆ, ਕਾਰ ਹੋਈ, ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ। ਜਿਹੜੀ ਵੀ ਸੱਚ ਆ ਉਹ ਸੱਚ ਸਾਹਮਣੇ ਆਊ।
ਨਹੀਂ, ਕਾਰ ਤਾਂ ਬਰਾਮਦ ਹੋ ਗਈ, ਕਾਰ ਤਾਂ ਬਰਾਮਦ ਹੋ ਗਈ, ਕਾਰ ਤਾਂ ਹੁਣ ਦੇ।
ਕਾ ਜਿਹੜਾ ਕਾਰ ਦਾ ਐਕਸੀਡੈਂਟ ਆ ਨਾ ਜੀ, ਉਹ ਦੂਸਰੇ ਮੋਟਰਸਾਈਕਲ ਦੇ ਨਾਲ ਹੋਇਆ ਜੀ, ਪਰਲੇ ਬੰਨੇ ਨਾਲ।
ਅੱਛਾ।
ਜਿਹੜਾ ਇਹ ਇੱਥੇ ਇਸ ਜਗ੍ਹਾ 'ਤੇ ਇਸ ਜਗ੍ਹਾ 'ਤੇ ਜਿੱਥੇ ਪਹਿਲਾਂ ਐਕਸੀਡੈਂਟ ਹੋਇਆ ਸੀ, ਉਸ ਜਗ੍ਹਾ ਦੇ ਉੱਤੇ ਪੰਜ ਮਿੰਟ ਗੱਡੀ ਲੇਟ ਆਈ ਹੈ ਜੀ।
ਓਕੇ।
ਹਾਂਜੀ, ਇਹਨਾਂ ਨੂੰ ਕੈਮਰੇ ਨਾਲ ਚੈੱਕ ਵੀ ਕਰਵਾ ਦਿੱਤਾ ਜੀ।